ਪੇਂਟਿੰਗ ਸਿੱਖਣ ਦਾ ਤਰੀਕਾ। ਕਾਦਰ ਨੇ ਸੋਹਣੀ ਕੁਦਰਤ ਸਿਰਜੀ ਆ ਅਤੇ ਕਿਵੇਂ ਉਹਨੂੰ ਪੇਂਟ ਕਰਨਾ, ਕਿਵੇਂ ਉਹਦੇ ਵਿੱਚ ਰੰਗ ਭਰਨੇ ਨੇ, ਇਹ ਸਾਰਾ ਇਸ ਚੈਨਲ 'ਤੇ ਸਿਖਾਇਆ ਜਾਂਦਾ Talwiinder arts 'ਤੇ। ਅਤੇ ਮੈਂ ਡੈਮੋ ਦਿੰਦੀ ਰਹਿੰਦੀ ਹਾਂ ਤਾਂ ਕਿ ਜਿਹੜੇ ਸਾਰੇ ਸਿੱਖ ਸਕਣ ਕਿਵੇਂ ਲਾਈਟ ਸ਼ੇਡ ਦੇਣੀ ਆ, ਕਿਵੇਂ ਜਿਹੜੇ ਨੇ ਸਨਫਲਾਵਰ ਬਣਾਉਣੇ ਨੇ, ਕਿੱਦਾਂ ਰਸਤਾ ਬਣਾਉਣਾ, ਕਿੱਦਾਂ ਦਰੱਖਤ ਬਣਾਉਣੇ ਨੇ, ਕਿੱਦਾਂ ਪਹਾੜ ਬਣਾਉਣਾ ਹੈ ਨਾ। ਅਤੇ ਹਰ ਤਰ੍ਹਾਂ ਦੀ ਪੇਂਟਿੰਗ ਆ ਜਿਹੜੀ ਉਹ ਇਸ ਚੈਨਲ 'ਤੇ ਬਣਾਈ ਜਾਂਦੀ ਆ। ਜਿਵੇਂ ਮੋਡਰਨ ਆਰਟ ਹੈ, ਜਿਹਨੂੰ ਐਬਸਟਰੈਕਟ ਆਰਟ ਕਹਿੰਦੇ ਨੇ, ਇਸੇ ਤਰ੍ਹਾਂ ਸਕੈਚਿੰਗ, ਇਸੇ ਤਰ੍ਹਾਂ ਰੀਅਲਿਸਟਿਕ ਆਰਟ, ਜਿੰਨੀਆਂ ਵੀ ਟੈਕਨੀਕਸ ਨੇ, stippling, crayons colour, sketch colour, ਸਾਰਿਆਂ ਨਾਲ ਬਣਾਏ ਜਾਂਦੇ ਨੇ ਡਿਜ਼ਾਇਨ। ਇਹ ਹਰ ਕਿਸਮ ਦੀ ਜਿਹੜੀ ਆਰਟ ਆ ਉਹ ਸਿਖਾਈ ਜਾਂਦੀ ਆ। ਦੇਖੋ ਕਿੰਨੀ ਸੋਹਣੀ ਪੇਂਟਿੰਗ ਆ ਜਿਹੜੀ ਹੁਣ ਉਹ ਬਣ ਗਈ। ਅਤੇ ਇਹਨੂੰ ਲਾਈਕ, ਸ਼ੇਅਰ ਅਤੇ ਤਾਂ ਕਮੈਂਟ ਜ਼ਰੂਰ ਕਰਿਓ ਅਤੇ ਸਬਸਕ੍ਰਾਈਬ।